ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਦੇ ਆਪਾਂ ਫੁਲਕਾਰੀ ਸੂਟ, ਫੁਲਕਾਰੀ ਘੱਗਰੇ ਜੀ, ਫੁਲਕਾਰੀਆਂ ਸਾਰੇ ਆਪਾਂ ਫੁਲਕਾਰੀ ਵਾਲੇ ਡਿਜ਼ਾਈਨ ਲੈ ਕੇ, ਜਿਹੜੀ ਅੱਜ ਦੀ ਕਲੈਕਸ਼ਨ ਹੈ, ਆਪਾਂ ਫੁਲਕਾਰੀਆਂ ਵਾਲੇ ਘੱਗਰੇ ਤੇ ਫੁਲਕਾਰੀ ਸੂਟ ਲੈ ਕੇ ਆਏ। ਦੇਖੋ ਜੀ, ਘੱਗਰੇ ਨਾਲ ਆਪਾਂ ਜਾਗੋ ਵਾਸਤੇ ਤਿਆਰ ਕੀਤੇ ਹੋਏ ਸੂਟ ਹੈ ਜੀ, ਬਹੁਤ ਸੋਹਣੇ। ਇਹ ਭੈਣਾਂ ਦੇ ਆਪਾਂ ਪਵਾ ਕੇ ਵੇਖੇ ਸੂਟ ਜੀ, ਤੁਹਾਨੂੰ ਦਿਖ ਹੀ ਰਹੇ ਜੀ, ਬਹੁਤ ਸੋਹਣੇ ਲੱਗ ਰਹੇ ਘੱਗਰੇ ਸੂਟ। ਇਵੇਂ ਤੁਸੀਂ ਵੀ ਤਿਆਰ ਕਰਾਉਣੇ ਤਾਂ ਆਰਡਰ ਦਿਓ ਇਸ ਨੰਬਰ ਤੇ ਆਪਣੇ, ਜਿਹੜਾ ਨੰਬਰ ਸਕਰੀਨ ਤੇ ਤੁਹਾਨੂੰ ਸ਼ੋਅ ਕੀਤਾ, ਮੈਂਸ਼ਨ ਕੀਤਾ ਜਿਹੜਾ ਨੰਬਰ ਤੇ ਤੁਸੀਂ ਆਰਡਰ ਦਿਓ। ਆ ਭੈਣ ਦੇ ਮਾਂ ਧੀਆਂ ਦੇ ਸੂਟ ਪਾਇਆ, ਮਾਂ ਬੇਟੀ ਦੇ, ਕਿੰਨਾ ਸੋਹਣਾ ਲੱਗ ਰਿਹਾ। ਇਵੇਂ ਦਾ ਸੂਟ ਤੁਸੀਂ ਵੀ ਤਿਆਰ ਕਰਾਉਣਾ ਤੇ ਤੁਸੀਂ ਨੰਬਰ ਤੇ ਆਰਡਰ ਦਿਓ, ਤੁਹਾਨੂੰ ਜਮਾਂ ਇਵੇਂ ਸੂਟ ਸੇਮ ਤਿਆਰ ਕਰਕੇ ਦੇਵਾਂਗੇ। ਹੁਣ ਆਪਣੇ ਕੋਲ ਅਵੇਲੇਬਲ ਨਹੀਂ ਆ। ਬੇਟੀ ਦੇ ਸੂਟ ਪਾਇਆ, ਨਿੱਕੀ ਜਿਹੀ ਬੱਚੀ ਦੇ ਸੂਟ ਪਾਇਆ ਨਾ, ਕਿੰਨਾ ਸੋਹਣਾ ਲੱਗ ਰਿਹਾ। ਜਿਵੇਂ ਨਿੱਕੀਆਂ ਬੱਚੀਆਂ ਦੇ, ਚਾਹੇ ਮਾਵਾਂ ਧੀਆਂ ਦੇ ਸੂਟ, ਮਾਂ ਬੇਟੀ ਦੇ ਸੂਟ ਜਿਵੇਂ ਤੁਸੀਂ ਤਿਆਰ ਕਰਾਉਣਾ, ਤੁਸੀਂ ਐਵੇਂ ਆਰਡਰ ਦਿਓ। ਇਕੱਲਾ ਸੂਟ ਕਰਾਉਣਾ ਤਾਂ ਸਾਨੂੰ ਆਰਡਰ ਦਿਓ। ਜੇ ਤੁਸੀਂ ਫੁਲਕਾਰੀ ਤਿਆਰ ਕਰਾਉਣੀ ਹੈ ਜੀ, ਫੁਲਕਾਰੀ ਵੀ ਆਪਾਂ ਬਹੁਤ ਘੱਟ ਜਾਇਜ਼ ਰੇਟਾਂ ਦੇ ਵਿੱਚ ਕਰਦੇ ਹਾਂ। ਤੇ ਆਪਾਂ ਫੁਲਕਾਰੀ ਸੂਟ ਰੈਡੀ ਕੀਤਾ ਸੀ, ਇਹ ਆਪਾਂ ਅਨਸਟਿਚ ਫੁਲਕਾਰੀ ਸੂਟ ਰੈਡੀ ਕੀਤਾ। ਆ ਦੇਖੋ ਜੀ, ਉੱਪਰ ਨੂੰ ਇਹਦੇ ਕਲੀਆਂ ਜਾਂਦੀਆਂ, ਸਾਰੀ ਸ਼ਰਟ ਤੇ ਡੋਟ ਬਣਾ ਕੇ, ਤੇ ਇਹਦੇ ਉੱਪਰ ਹੈਗੇ ਪੌਂਚੇ ਤੇ ਆ ਬਾਜੂ ਹੈ ਜਿਹੜੀ ਇੱਕ ਸਾਈਡ ਤੇ ਇਹ ਬਾਜੂ ਹੈ, ਇੱਕ ਸਾਈਡ ਤੇ ਬਾਜੂ ਕੱਢਿਆ ਹੋਇਆ। ਜਿਹੜਾ ਕਲਰ ਵਾਈਟ ਦੇ ਇਹ ਪੌਂਚੇ ਹੈ, ਬਾਟਮ ਤੇ ਕੀਤਾ ਹੋਇਆ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਫੁਲਕਾਰੀਆਂ। ਫੁਲਕਾਰੀਆਂ ਦਾ ਸਾਡੇ ਕੋਲ ਟ੍ਰੈਂਡ ਦੇ ਵਿੱਚ ਚੱਲ ਰਹੀਆਂ ਤੇ ਆਪਣੇ ਕੋਲੇ ਇਹ ਖੜਦੀਆਂ ਹੀ ਨਹੀਂ ਫੁਲਕਾਰੀਆਂ। ਆਹ ਸਾਡੀਆਂ ਫੁਲਕਾਰੀਆਂ ਸੇਲ ਹੋ ਚੁੱਕੀਆਂ। ਜੇ ਤੁਸੀਂ ਵੀ ਆਰਡਰ ਦੇਣਾ ਤਾਂ ਤੁਸੀਂ ਫੁਲਕਾਰੀਆਂ ਦੇ ਦੇ ਸਕਦੇ। ਇਹਦੇ ਨਾਲ ਸਾਡੇ ਕੋਲ ਇੱਕ ਦੋ ਫੁਲਕਾਰੀ ਪਈ ਹੋਊਗੀ ਤੇ ਬਾਕੀ ਸਾਨੂੰ ਪਹਿਲਾਂ ਆਰਡਰ ਦਿਓ। ਫੁਲਕਾਰੀਆਂ ਇਹ ਆਪਣੇ ਹੱਥੀਂ ਕੀਤੀਆਂ ਫੁਲਕਾਰੀਆਂ ਜੀ, ਹੱਥੀਂ ਹੈਂਡ ਵਰਕ ਕੀਤੀਆਂ ਫੁਲਕਾਰੀਆਂ। ਜੇ ਤੁਸੀਂ ਆਰਡਰ ਦੇਣਾ ਸਾਨੂੰ ਜੀ, 15 ਮਹੀਨਾ ਆਰਡਰ ਪਹਿਲਾਂ ਦਿਓ, 15 ਦਿਨ ਮਹੀਨਾ ਸਾਨੂੰ ਆਰਡਰ ਦਿਓ ਪਹਿਲਾਂ, ਤੇ ਤੁਹਾਨੂੰ ਇਵੇਂ ਦੀਆਂ ਫੁਲਕਾਰੀਆਂ ਤਿਆਰ ਕਰਾਂਗੇ। ਆ ਵੀ ਆਪਾਂ ਫੁਲਕਾਰੀ ਰੈਡੀ ਕੀਤੀ ਆ, ਦੇਖੋ ਜੀ, ਬਹੁਤ ਸੋਹਣੀਆਂ ਫੁਲਕਾਰੀਆਂ ਜਿਹੜੀਆਂ ਆਪਾਂ ਰੈਡੀ ਕੀਤੀਆਂ ਤੇ ਤੁਹਾਨੂੰ ਕੱਲੀ ਕੱਲੀ ਫੁਲਕਾਰੀ ਤੁਹਾਨੂੰ ਐਂਡ ਤੇ ਅਸੀਂ ਖੋਲ੍ਹ ਕੇ ਵੀ ਦਿਖਾਵਾਂਗੇ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਐਂਡ ਤੇ ਆਪਾਂ ਵੀਡੀਓ ਜਿਹੜੇ ਸੂਟ ਹੁੰਦੇ ਆ ਉਹ ਵੀ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ। ਫੁਲਕਾਰੀਆਂ ਕੋਈ ਵੀ ਚੀਜ਼ ਹੈ ਜਿਹੜੀ ਆਪਾਂ ਸੂਟ ਵੀ ਵੀਡੀਓ ਪਾਉਂਦੇ ਹਾਂ, ਆਪਾਂ ਖੋਲ੍ਹ ਕੇ ਦਿਖਾਉਂਦੇ ਹੁੰਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਹੋਰ ਭੈਣਾਂ ਨੂੰ। ਤੇ ਆਹ ਦੇਖੋ ਜੀ, ਫੁਲਕਾਰੀ ਕਿੰਨੀ ਸੋਹਣੀ ਬਣੀ ਆ। ਪੀਲੇ ਤੇ ਯੈਲੋ ਤੇ ਕਰਵਾਉਣੀ ਤੁਸੀਂ ਇਵੇਂ ਕਰਵਾ ਸਕਦੇ, ਪੀਲੇ ਫੁਲਕਾਰੀ ਕਰਾਉਣੀ ਆ ਤਾਂ ਨਹੀਂ, ਰੈੱਡ ਕਰਾਉਣਾ ਤੁਸੀਂ ਰੈੱਡ, ਮਹਿਰੂਨ, ਕਿਵੇਂ ਦੀਆਂ ਕਰਾਉਣੀਆਂ ਤੁਸੀਂ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਆ। ਤੇ ਆਪਣੇ ਕੋਲ ਸਾਰੇ ਕਲਰ ਹੀ ਬਹੁਤ ਹੀ ਜ਼ਿਆਦਾ ਸੋਹਣੇ ਤੇ ਪ੍ਰਾਈਜ਼ ਵੀ ਬਹੁਤ ਜਾਇਜ਼ ਹੈ ਜੀ। ਆਪਣੀਆਂ ਸਾਰੀਆਂ ਫੁਲਕਾਰੀਆਂ ਸੋਹਣੀਆਂ। ਤੁਸੀਂ ਫੁਲਕਾਰੀ ਸੂਟ ਦਾ ਆਰਡਰ ਦੇਣਾ, ਤੁਸੀਂ ਫੁਲਕਾਰੀ ਸੂਟ ਦਾ ਦਿਓ, ਫੁਲਕਾਰੀਆਂ ਦਿਓ, ਘੱਗਰੇ ਦਾ ਦਿਓ ਤੇ ਬਾਗ ਦਾ ਦਿਓ ਜੀ। ਆਪਾਂ ਬਾਗ ਵੀ ਤਿਆਰ ਕਰਦੇ ਹਾਂ, ਫੁਲਕਾਰੀਆਂ ਵੀ ਤਿਆਰ ਕਰਦੇ ਹਾਂ, ਫੁਲਕਾਰੀ ਸੂਟ ਵੀ ਤਿਆਰ ਕਰਦੇ ਹਾਂ ਤੇ ਘੱਗਰਾ ਵੀ ਤਿਆਰ ਕਰਦੇ ਹਾਂ, ਸਟਿਚਿੰਗ ਵੀ ਕਰਦੇ ਹਾਂ। ਸਟਿਚਿੰਗ ਦਾ ਰੇਟ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਫੁਲਕਾਰੀ ਘੱਗਰਾ ਤਿਆਰ ਕਰਦੇ ਹਾਂ। ਜੇ ਤੁਸੀਂ ਘੱਗਰਾ ਵੀ ਤਿਆਰ ਕਰਾਉਣਾ ਹੋਵੇ ਤਾਂ ਘੱਗਰਾ ਵੀ ਆਪਾਂ 1700 ਦੇ ਵਿੱਚ ਰੈਡੀ ਘੱਗਰਾ ਕਰਕੇ ਦਿੰਦੇ ਹਾਂ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ। ਫੁਲਕਾਰੀ ਸੂਟ ਆ ਗਿਆ ਜੀ ਤੇ ਦੇਖੋ ਜੀ, ਫੁਲਕਾਰੀ ਸੂਟ ਆਪਣੇ ਕੋਲੇ ਕਿੰਨਾ ਸੋਹਣਾ ਬਣਿਆ। ਫੁਲਕਾਰੀ ਸੂਟ ਬਹੁਤ ਘੱਟ ਰੇਟ ਦੇ ਵਿੱਚ ਆਪਾਂ ਫੁਲਕਾਰੀ ਸੂਟ ਰੈਡੀ ਕੀਤਾ। ਤੇ ਤੁਸੀਂ ਸਾਰੇ ਸੂਟ ਤੁਹਾਨੂੰ ਕਿਵੇਂ ਲੱਗੇ ਸਾਨੂੰ ਕਮੈਂਟ ਬਾਕਸ ਜ਼ਰੂਰ ਦੱਸਣਾ, ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਉਮੀਦ ਕਰਦੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।